ਬਾਬਾ ਜੀ, ਸ਼ੁਭ ਨਾਮ?
ਮੇਰਾ ਨਾਮ ਸਲੀਮ ਸੁਲਤਾਨੀ।
ਆਪਾਂ ਇਸ ਟਾਈਮ ਕਿਹੜੀ ਜਗ੍ਹਾ ਹੈ ਜਿੱਥੇ ਬੈਠੇ ਹੋਏ ਹਾਂ?
ਇਹ ਇਤਿਹਾਸਿਕ ਦਰਬਾਰ ਸਖੀ ਸਰਵਰ ਪੀਰ ਲਖਦਾਤਾ ਜੀ, ਗੁਰਾਇਆ ਜਲੰਧਰ ਇਹ ਸਥਾਨ ਹੈ, ਹਿਸਟੋਰੀਕਲੀ ਹੈ ਔਰ ਜਿੱਥੇ ਆਏ ਦਿਨ ਸੰਗਤਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ ਔਰ ਨੂਰੀ ਦਰਬਾਰ ਹੈ, ਰਹਿਮਤ ਨੂਰ ਬਖਸ਼ਿਸ਼ ਦਰਬਾਰ ਤੋਂ ਮਿਲਦੀ ਹੈ।
ਸ਼ੁਕਰੀਆ ਜੀ। ਮਾਫੀ ਚਾਹਾਂਗਾ ਬਾਬਾ ਜੀ, ਅੱਜ ਕੱਲ੍ਹ ਪਖੰਡਬਾਜ਼ ਬਹੁਤ ਚੱਲ ਰਿਹਾ ਹੈ, ਕਿਉਂਕਿ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ ਹਾਂ।
ਜੀ ਜੀ।
ਉਹਦੇ ਬਾਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ?
ਇਹ ਵੀ ਇੱਕ ਬੁਰਾਈ ਹੈ ਸਮਾਜ ਲਈ, ਪਖੰਡਵਾਦ, ਅਡੰਬਰਵਾਦ। ਕਿਸੇ ਸਮਾਜ ਨੂੰ ਅਗਰ ਗੁੰਮਰਾਹੀ ਦੇ ਦੌਰ ਵਿੱਚ ਲਿਜਾਣਾ ਹੋਵੇ, ਉਹਦੇ ਵਿੱਚ ਪਖੰਡਵਾਦ ਤੇ ਅਡੰਬਰਵਾਦ ਸ਼ੁਰੂ ਕਰ ਦਿਓ। ਲੇਕਿਨ ਜਦੋਂ ਅਸੀਂ ਇਤਿਹਾਸ ਵਿੱਚ ਝਾਤੀ ਮਾਰਦੇ ਹਾਂ, ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਜਗਤ ਗੁਰੂ ਸ੍ਰੀ ਗੁਰਦਾਸ ਮਹਾਰਾਜ ਨੇ ਸਦੀਆਂ ਤੋਂ ਪਹਿਲਾਂ ਇਸ ਪਖੰਡਵਾਦ, ਅਡੰਬਰਵਾਦ ਦਾ ਵਿਚਾਰਕ ਤੌਰ ਤੇ ਵਿਰੋਧ ਕੀਤਾ ਔਰ ਲੋਕਾਂ ਨੂੰ ਧਰਮ ਕਰਮ ਦੇ ਸੱਚੇ ਰਸਤੇ ਤੇ ਪਾਇਆ। ਔਰ ਸਾਡਾ ਵੀ ਅੱਜ ਫਰਜ਼ ਬਣਦਾ, ਕੋਈ ਵੀ ਪੀਰ ਫਕੀਰ ਆਪਣੀ ਗੱਦੀ ਤੇ ਬੈਠਾ ਤੇ ਉਹ ਰਹਿਬਰਾਂ ਦੀਆਂ ਵਿਚਾਰਧਾਰਾਵਾਂ ਨੂੰ, ਫਲਸਫਿਆਂ ਨੂੰ ਅੱਗੇ ਲੈ ਕੇ ਸੰਗਤ ਲਈ ਕਰਮ ਕਰੇ, ਤਾਂ ਕਰਕੇ ਇੱਕ ਵਧੀਆ ਸੰਦੇਸ਼ ਜਾਵੇ ਸਾਡੇ ਪੰਜਾਬ ਦੀ ਧਰਤੀ ਤੋਂ। ਪਖੰਡਵਾਦ ਨਹੀਂ ਹੋਣਾ ਚਾਹੀਦਾ। ਅਸੀਂ ਪਿਛਲੇ ਦਿਨੀਂ ਦੇਖਿਆ ਵੀ ਬਹੁਤ ਸਾਰੇ ਲੋਕ ਪਖੰਡਵਾਦ ਦੇ ਨਾਂ 'ਤੇ ਲੋਕਾਂ ਨੂੰ ਆਪਣੇ ਕੋਲ ਬੁਲਾ ਕੇ, ਵੀਡੀਓ ਬਣਾ ਕੇ, ਤਰ੍ਹਾਂ ਤਰ੍ਹਾਂ ਦੇ ਹਥਕੰਡੇ ਬਣਾ ਕੇ, ਅਸੀਂ ਇਹਨਾਂ ਦਾ ਆਹ ਕਰਤਾ, ਆਹ ਚੰਗਾ ਕਰਤਾ, ਲੇਕਿਨ ਬਾਅਦ ਵਿੱਚ ਉਹੀ ਲੋਕ ਅਸੀਂ ਮਾਫੀਆਂ ਮੰਗਦੇ ਵੀ ਦੇਖੇ। ਇਸ ਕਰਕੇ ਮੈਂ ਸੰਗਤ ਨੂੰ ਇਹ ਬੇਨਤੀ ਵੀ ਕਰੂੰਗਾ, ਅਪੀਲ ਵੀ ਕਰੂੰਗਾ ਵੀ ਜਿਹੜੇ ਦਰਬਾਰ ਹੈ, ਨੂਰੀ ਦਰਬਾਰ, ਹਮੇਸ਼ਾ ਹੀ ਜਦੋਂ ਤੁਸੀਂ ਕਿਸੇ ਸਥਾਨ 'ਤੇ ਜਾਂਦੇ ਆ, ਉੱਥੇ ਜਾ ਕੇ ਆਪਣੇ ਗੁਨਾਹਾਂ ਦੀ ਮੁਆਫੀ ਮੰਗੋ, ਕਿਉਂਕਿ ਅਗਰ ਸਾਨੂੰ ਕੋਈ ਦੁੱਖ ਤਕਲੀਫ ਹੈ, ਉਹਦੇ ਪਿੱਛੇ ਕੋਈ ਬਦਦੁਆ ਕੰਮ ਕਰਦੀ ਹੈ। ਤੇ ਇਸ ਕਰਕੇ ਅਸੀਂ ਕਿਸੇ ਵੀ ਸਥਾਨ 'ਤੇ ਜਾਈਏ, ਪਹਿਲਾਂ ਤਾਂ ਉਸ ਗੁਨਾਹਾਂ ਦੀ ਮੁਆਫੀ ਮੰਗੀਏ ਜਿਹਦੇ ਕਰਕੇ ਅਸੀਂ ਦੁੱਖ ਤਕਲੀਫ ਦੇ ਵਿੱਚ ਉਸ ਉਸ ਸਮੇਂ ਵਿੱਚੋਂ ਲੰਘਦੇ ਹਾਂ। ਔਰ ਨਾਲ ਇਹ ਵੀ ਚੀਜ਼ ਦਾ ਅਸੀਂ ਤਰੀਕਾ ਸਮਝੀਏ ਜਾਂ ਇਸ ਗੱਲ ਨੂੰ ਅਸੀਂ ਸਮਝ ਲਈਏ ਵੀ ਦੁੱਖ ਸੁੱਖ ਇਹ ਵੀ ਸਾਡੀ ਜ਼ਿੰਦਗੀ ਦਾ ਹਿੱਸਾ ਵਾ। ਜਿਸ ਤਰ੍ਹਾਂ ਸੁੱਖ ਵੀ ਜ਼ਿੰਦਗੀ 'ਚ ਆਉਂਦਾ, ਦੁੱਖ ਨੇ ਵੀ ਆਉਣਾ, ਅਤੇ ਉਸ ਸਮੇਂ ਨੂੰ ਅਸੀਂ ਕੱਟਣਾ ਸਿੱਖੀਏ, ਗੁਜ਼ਾਰਨਾ ਸਿੱਖੀਏ, ਬੜਾ ਹੀ ਆਨੰਦ ਆਊ। ਇਸ ਕਰਕੇ ਪਖੰਡਵਾਦ, ਅਡੰਬਰਵਾਦ ਦਾ ਸਿਰੇ ਤੋਂ ਵਿਰੋਧ ਆ। ਅਸੀਂ ਵੀ ਆਪਣੇ ਇਹਨਾਂ ਸਥਾਨਾਂ ਤੋਂ ਬਹਿ ਕੇ ਹਮੇਸ਼ਾ ਹੀ ਸੰਗਤ ਨੂੰ ਹਾਂ ਪੱਖੀ ਨੂਰੀ ਦਰਬਾਰੀ ਕਰਮਾਂ ਨਾਲ ਹੀ ਜੋੜਦੇ ਹਾਂ।
ਜਿਹੜਾ ਦਰਬਾਰਾਂ ਦੇ ਵਿੱਚ ਨਸ਼ਾ, ਬੀੜੀਆਂ, ਸਿਗਰਟਾਂ ਜਾਂ ਸ਼ਰਾਬਾਂ ਦਾ ਚੜ੍ਹਾਵਾ ਚੜ੍ਹਾ ਰਹੇ ਨੇ ਜਾਂ ਹੋਰ ਕੁਛ ਕਰ ਰਹੇ ਨੇ, ਉਹਨਾਂ ਬਾਰੇ ਬਾਬਾ ਜੀ ਕੀ ਕਹਿਣਾ ਚਾਹੋਗੇ?
ਇਹ ਦਰਅਸਲ ਥੋੜ੍ਹੇ ਕੁ ਸਮੇਂ ਦੀ ਗੱਲ ਆ, ਲੇਕਿਨ ਸਾਡੇ ਜਿਹੜੇ ਪੀਰ ਫਕੀਰ ਹੋਏ ਆ, ਉਹਨਾਂ ਨੇ ਕਦੇ ਵੀ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕੀਤਾ, ਕਿਉਂਕਿ ਇਹ ਜਿਹੜੇ ਆਰਟੀਫਿਸ਼ਲ ਨਸ਼ੇ ਆ, ਇਹ ਕੁਝ ਹੀ ਸਾਲਾਂ ਤੋਂ ਸ਼ੁਰੂ ਹੋਏ ਆ। ਅਤੇ ਸਾਡੀ ਇੱਕ ਤਨਜ਼ੀਮ ਆ, ਕਮੇਟੀ ਆ, ਵਿਸ਼ਵ ਸੂਫੀ ਸੰਤ ਸਮਾਜ, ਉਹਦੇ ਮਾਧਿਅਮ ਤੋਂ ਵੀ ਅਸੀਂ ਪੰਜਾਬ ਦੇ ਕੋਨੇ-ਕੋਨੇ 'ਚ ਜਾ ਕੇ ਜਿਹੜੇ ਡੇਰੇਦਾਰ ਸੀ, ਉਹਨਾਂ 'ਚ ਵੀ ਅਸੀਂ ਜਾਗਰੂਕਤਾ ਲਿਆਂਦੀ ਵੀ ਜਿਹੜੇ ਇਹ ਸਿਗਰਟ ਬੱਤੀ ਦਾ ਹੀ ਜ਼ਿਆਦਾ ਜ਼ੋਰ ਸੀ, ਅਤੇ ਅਸੀਂ ਉਹ ਵੀ ਲਗਭਗ ਹੁਣ ਤੁਸੀਂ ਦੇਖਿਆ ਹੋਊਗਾ ਮਹਿਫਲਾਂ ਵਿੱਚ ਉਹਦਾ ਵੀ ਹੁਣ ਕਦੇ ਨਾ ਕਦੇ ਵੀਡੀਓ ਦਿਸੂਗੀ, ਨਾ ਕੋਈ ਉਹਦਾ ਕੋਈ ਇੱਦਾਂ ਦਾ ਤੁਹਾਨੂੰ ਕੋਈ ਚਿੱਤਰ ਦਿਸੂਗਾ ਜਿਹਦੇ ਵਿੱਚ ਕੋਈ ਨਸ਼ਿਆਂ ਨੂੰ ਪ੍ਰਮੋਟ ਕਰਦਾ ਦਿਸੇ।
ਤੇ ਬਾਬਾ ਜੀ, ਜਦੋਂ ਆਪਾਂ ਇਹ ਕਈ ਲੇਡੀਜ਼ ਚੌਂਕੀਆਂ ਲਾਉਂਦੀਆਂ, ਸਿਰ ਘੁਮਾਉਂਦੀਆਂ ਅਤੇ ਉਹ ਜਦੋਂ ਕਿ ਦੂਜੇ ਬੰਦੇ ਨੂੰ ਦੇਖ ਲੈਣ, ਉਹ ਨਾਲ ਦੀ ਨਾਲ ਹੀ ਸਾਰਾ ਕੁਛ ਬੰਦ ਹੁੰਦਾ, ਉਹਦੇ ਬਾਰੇ ਕੀ ਕਹੋਗੇ?
ਇਹ ਪਖੰਡਵਾਦ ਨਾਲ ਗੱਲ ਜੁੜਦੀ।
ਠੀਕ ਜੀ।
ਦਰਅਸਲ ਵੈਰਾਗ 'ਚ ਆ ਜਾਣਾ ਇੱਕ ਅਲੱਗ ਗੱਲ ਆ, ਔਰ ਸਿਰ ਘੁਮਾਉਣੇ ਜਾਂ ਹੋਰ ਜੋ ਵੀ ਆਪਾਂ ਦੇਖਦੇ ਹਾਂ, ਕੋਈ ਸ਼ਬਦ ਵੀ ਹੈ ਨਹੀਂ ਗੱਲ ਕਰਨ ਵਾਲੇ। ਇਹ ਵੀ ਸੰਗਤ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਵੀ ਜਿਹੜਾ ਅਸਲ ਪੀਰ ਫਕੀਰ ਹੈ, ਉਹ ਤਾਂ ਆਪਣੇ ਗੁਰੂ ਦੀ ਓਟ ਲੈ ਕੇ ਬੈਠਾ, ਅਤੇ ਉਹ ਡਰਾਮੇ ਨਾਲੋਂ ਜ਼ਿਆਦਾ, ਯਾਨੀ ਉਹਦੀ ਪੀਰੀ ਫਕੀਰੀ ਵਿੱਚ ਜਿਹਨੂੰ ਕਹਿੰਦੇ ਬਨਾਵਟੀ, ਮਿਲਾਵਟੀ ਜਾਂ ਡਰਾਮਾ, ਉਹ ਨਹੀਂ ਹੋਊਗਾ, ਉਹ ਅਸਲ ਹੋਊਗਾ। ਅਸਲ ਤੋਂ ਭਾਵ ਉਹਦੇ ਕੋਲ ਆਪਣੇ ਗੁਰੂ ਪੀਰ ਦਾ ਕਰਮ ਹੋਊਗਾ, ਸੰਗਤ ਨੂੰ ਕਰਮ ਦਊਗਾ। ਉਹ ਕਰਮ ਵੀ ਜਿੱਦਾਂ ਕਹਿ ਦਈਏ ਸੰਗਤ ਦੇ ਵਿੱਚ ਸਤਸੰਗ ਦੇ ਰੂਪ 'ਚ, ਜਾਂ ਕਹਿ ਦਈਏ ਜਿਹੜੀ ਉਹਦੇ ਕੋਲ ਕੋਈ ਉਹਦੇ ਗੁਰੂ ਨੇ ਕੋਈ ਕਰਮ ਦਿੱਤਾ ਵਾ, ਕਰਮ ਦੇ ਰੂਪ ਵਿੱਚ ਸੰਗਤ ਨੂੰ ਦਿੰਦਾ, ਉਹਦੇ ਰਾਹੀਂ ਲੋਕਾਂ ਦੇ ਕੰਮ ਆਉਂਦੇ।
ਜਿਵੇਂ ਕਹਿੰਦੇ ਲੇਡੀਜ਼ ਖੇਡਦੀਆਂ, ਮੇਰੇ 'ਚ ਕਾਲਕਾ ਆ ਗਈ ਜਾਂ ਭੈਰੋ ਆ ਗਿਆ ਜਾਂ ਮਸਾਣੀ ਆ ਗਈ, ਮੇਰੇ 'ਚ ਮੈਂ ਮੋਹਣੀ ਮੇਰੇ 'ਤੇ ਖੇਡਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਉਹ ਸ਼ਕਤੀਆਂ ਵਾ ਜਿਨ੍ਹਾਂ ਦਾ ਅਸੀਂ ਨਾਮ ਲੈਂਦੇ ਹੀ ਸਾਡੇ ਅੰਦਰ ਰੂਹਾਨੀਅਤ ਦੀ ਸ਼ਕਤੀ ਜਾਗਦੀ ਹੈ। ਅਤੇ ਜੇ ਕੋਈ ਬੰਦਾ ਉੱਠ ਕੇ ਜਾਂ ਕੋਈ ਲੇਡੀ ਉੱਠ ਕੇ ਦਾਅਵਾ ਕਰਨ ਲੱਗ ਪਵੇ ਮੇਰੇ ਕੋਲ ਉਨੇ ਕੁ ਟਾਈਮ ਲਈ ਉਹ ਸ਼ਕਤੀਆਂ ਸਾਡੇ ਅੰਦਰ ਆ ਗਈਆਂ, ਮੈਨੂੰ ਤਾਂ ਲੱਗਦਾ ਇਹ ਤਾਂ ਇੱਕ ਉਹ ਗੱਲ ਹੋ ਗਈ ਵੀ ਇੱਕ ਹਾਈ ਪਾਵਰ ਜਿਹਨੂੰ ਕਹਿ ਦਈਏ, ਕੋਈ ਬੰਦਾ ਦਾਅਵਾ ਕਰੇ ਵੀ ਮੇਰੇ ਅੰਦਰ ਉਹ ਪਾਵਰ ਆ ਗਈ ਅਤੇ ਮੈਂ ਉਹਦੇ ਰਾਹੀਂ ਉਹ ਲੋਕਾਂ ਦੇ ਕੰਮ ਸਵਾਰਾਂ, ਅਤੇ ਆਪਣੇ ਗੱਲ 'ਚ ਹੀ ਇਹ ਗੱਲ ਆਪਣੇ ਆਪ 'ਚ ਹੀ ਇਹ ਝੂਠੀ ਜਿਹੀ ਸਾਬਤ ਹੁੰਦੀ ਹੈ। ਇੱਦਾਂ ਦਾ ਕੁਛ ਵੀ ਨਹੀਂ ਹੈਗਾ।
ਵੀ ਮਤਲਬ ਕਿ ਆਪਾਂ ਸਿਰਫ ਫਰਿਆਦ ਕਰ ਸਕਦੇ ਹਾਂ ਕਿ ਆਪਣੇ ਉਹ ਅੰਦਰ ਨਹੀਂ ਆ ਸਕਦੇ, ਸਮਾ ਸਕਦੇ।
ਬਿਲਕੁਲ। ਮੈਂ ਤੁਹਾਨੂੰ ਦੱਸਾਂ ਵੀ ਉਹ ਤਾਂ ਜਿਹੜਾ ਨਾਮ ਅਸੀਂ ਲਈ ਜਾਂਦੇ, ਇਹੀ ਸਾਨੂੰ ਇਹਦੀ ਵੱਡੀ ਬਖਸ਼ਿਸ਼ ਆ। ਜਿੰਨੇ ਵੀ ਸਾਡੇ ਪੀਰ ਫਕੀਰ ਭਗਵਾਨ ਜਾਂ ਜਿੰਨੇ ਵੀ ਰਹਿਬਰ ਆਏ, ਉਹਨਾਂ ਦਾ ਅਸੀਂ ਨਾਮ ਲੈ ਰਹੇ, ਨਾਮ ਲੈ ਕੇ ਅਸੀਂ ਉਹਨਾਂ ਦਾ ਕਰਮ ਜੋ ਵੀ ਹੈਗਾ ਵਾ ਰੂਹਾਨੀ ਕਰਮ ਕਰਕੇ ਸੰਗਤ ਦਾ ਕਰਮ ਕਰ ਸਕਦੇ ਹਾਂ।
ਤਕਰੀਬਨ ਬਾਬਾ ਜੀ ਵੀ ਚਾਲੀ ਤੋਂ ਸੱਠ ਪਰਸੈਂਟ ਦਾ ਨਸ਼ਾ ਜਿਹੜਾ ਕਿਉਂਕਿ ਇਸੇ ਵਿੱਚ ਹੀ ਲੱਗਿਆ ਹੋਇਆ ਲੋਕਾਂ ਨੂੰ, ਅਤੇ ਬਾਕੀ ਸੌ ਪਰਸੈਂਟ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਨਸ਼ਾ ਇਸ ਟਾਈਮ ਦੇ ਉੱਤੇ ਨੌਜਵਾਨ ਪੀੜ੍ਹੀ ਨੂੰ ਲੱਗਿਆ ਹੋਇਆ। ਅਤੇ ਇਹਦੇ ਬਾਰੇ ਕੀ ਆਪਾਂ ਵਿਚਾਰ?
ਨਹੀਂ, ਜਿਹੜੇ ਦਰਬਾਰ ਸੀਗੇ, ਜਿਹੜੇ ਪੀਰਾਂ ਫਕੀਰਾਂ ਦੇ ਦਰਬਾਰ, ਚਲੋ ਹੁਣ ਤਾਂ ਬੜਾ ਚੇਂਜਿੰਗ ਆ ਗਈ ਥੋੜ੍ਹੀ ਜਿਹੀ।
ਹੂੰ
ਇਹ ਇੱਥੇ ਸਿਰਫ ਸਿਗਰਟ ਬੱਤੀ ਦਾ ਹੀ ਸੀ, ਹੋਰ ਨਹੀਂ ਕੁਛ ਸੀਗਾ। ਹੋਰ ਤਾਂ ਜਿਹੜੇ ਆ ਨਸ਼ੇ ਦੂਜੇ ਆਏ ਆ, ਇਹ ਤਾਂ ਇੱਕ ਅਲੱਗ ਤੌਰ ਤੋਂ ਗੱਲ ਕਰਨ ਵਾਲੀ ਆ।
ਹੂੰ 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 ਹੂੰ
ਇਹ ਦਰਬਾਰਾਂ ਦੇ ਸਿਗਰਟ ਬੱਤੀ ਦਾ ਸੀਗਾ ਅਤੇ ਪੀਰ ਫਕੀਰ ਵੀ ਤਾਂ ਪੀ ਲੈਂਦੇ ਸੀਗੇ ਜਿਹੜੇ ਸੀ।
ਉਹਦਾ ਕਦੇ ਮੌਤ 'ਚ ਆਏ ਹੋਇਆ ਕਦੇ
ਅਤੇ ਉਦੋਂ ਆਹ ਵੀਡੀਓ ਦਾ ਜ਼ੋਰ ਦੌਰ ਨਹੀਂ ਸੀ ਜਿਹੜਾ ਤੁਸੀਂ ਬਣਾ ਰਹੇ ਅੱਜ, ਅਤੇ ਉਹ ਗੱਲਾਂ ਸਾਹਮਣੇ ਨਹੀਂ।
ਦੌਰ ਨਹੀਂ ਸੀਗਾ ਇਹਦਾ।
ਹੁਣ ਥੋੜ੍ਹਾ ਸਮਝ ਅਸੀਂ ਉਹ ਇੱਕ ਕਮੇਟੀ ਤੁਹਾਨੂੰ ਦੱਸਿਆ ਨਾ, ਵਿਸ਼ਵ ਸੂਫੀ ਸੰਤ ਸਮਾਜ ਦੇ ਸੀ ਪਲੇਟਫਾਰਮ ਤੋਂ ਇਹ ਜਾ ਕੇ ਦੇਖੋ, ਵਿਚਾਰਿਕ ਤੌਰ 'ਤੇ ਬੰਦੇ ਨੂੰ ਬਦਲੋ,
ਹੂੰ ਹੂੰ ਜੀ ਜੀ।
ਨਾ ਕਿਸੇ ਨੂੰ ਡਰਾ ਕੇ ਬਦਲਿਆ ਜਾ ਸਕਦਾ, ਨਾ ਧਮਕਾ ਕੇ। ਵਿਚਾਰਕ ਤੌਰ 'ਤੇ ਅਸੀਂ ਉਹ ਅਸੀਂ ਬਣਾਈ, ਅਸੀਂ ਇੱਕ ਅੰਦੋਲਨ ਚਲਾਇਆ ਸੀਗਾ, ਸਾਡਾ ਬੜਾ ਸਹਾਈ ਰਿਹਾ। ਹੁਣ ਵੀ ਅਸੀਂ ਲੋਕਾਂ 'ਚ ਜਾਂਦੇ ਵਿਚਰਦੇ ਹਾਂ। ਲੇਕਿਨ ਨਸ਼ਾ, ਆਰਟੀਫਿਸ਼ਲ ਨਸ਼ਾ, ਮੈਂ ਸੰਗਤ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਆਰਟੀਫਿਸ਼ਲ ਨਸ਼ਿਆਂ 'ਚੋਂ ਨਿਕਲੋ। ਖਾਸ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਇਹ ਸੰਦੇਸ਼ ਹੈ। ਆਹ ਸਿਗਰਟ ਬੱਤੀ, ਸ਼ਰਾਬ ਜਿਹੜਾ ਅਸੀਂ ਪੀਂਦੇ ਹਾਂ, ਜਿਹਨਾਂ ਘਰਾਂ ਦੇ ਘਰ ਬਰਬਾਦ ਹੋ ਰਹੇ।
ਇਹ ਤਾਂ ਬਾਕੀ ਜਿਹੜਾ ਹੁਣ ਚਿੱਟੇ ਦਾ ਨਸ਼ਾ ਚੱਲ ਰਿਹਾ ਜੀ।
ਉਹੀ ਮੈਂ ਗੱਲ ਕਰਨ ਲੱਗਾ।
ਹਾਂਜੀ।
ਅੱਜ ਕੱਲ੍ਹ ਤਾਂ ਨਸ਼ਾ ਫਿਕਰ ਦਾ ਹੀ ਕਰ ਲਓ ਤੁਸੀਂ, ਜ਼ਿੰਮੇਦਾਰੀ ਦਾ ਨਸ਼ਾ ਕਰ ਲਓ, ਮੈਨੂੰ ਲੱਗਦਾ ਉਹ ਵੀ ਨਸ਼ਾ ਹੀ ਹੈ। ਔਰ ਨਸ਼ੇ ਤੋਂ ਮੁਰਾਦ ਉਹ ਗੱਲ ਤੋਂ ਹੈ ਵੀ ਜਦੋਂ ਕਿਸੇ ਅਸੀਂ ਆਦਤ ਦੇ ਆਦੀ ਬਣ ਜਾਂਦੇ ਹਾਂ, ਚਾਹੇ ਉਹ ਚੰਗੀ ਹੈ ਤੇ ਮਾੜੀ ਹੈ, ਤੇ ਉਹ ਨਸ਼ੇ ਦਾ ਰੂਪ ਧਾਰਨ ਕਰ ਲੈਂਦੀ। ਇਸ ਕਰਕੇ ਨਸ਼ਾ ਇਬਾਦਤ ਦਾ ਨਸ਼ਾ ਵੀ ਹੈ, ਨਸ਼ਾ ਮਿਹਨਤ ਦਾ ਨਸ਼ਾ ਵੀ ਹੈ, ਨਸ਼ਾ ਕਾਮਯਾਬੀ ਦਾ ਵੀ ਹੈ, ਨਸ਼ਾ ਜ਼ਿੰਮੇਵਾਰੀ ਦਾ ਵੀ ਹੈ, ਫਿਕਰ ਦਾ ਵੀ ਹੈ। ਇਸ ਕਰਕੇ ਸਾਨੂੰ ਨੌਜਵਾਨਾਂ ਨੂੰ ਤਾਂ ਜ਼ਿੰਮੇਵਾਰੀ ਦਾ ਨਸ਼ਾ ਲਿਆ ਕਰਨਾ ਚਾਹੀਦਾ। ਆਰਟੀਫਿਸ਼ਲ ਨਸ਼ਿਆਂ 'ਚ ਕੁਛ ਨਹੀਂ ਰੱਖਿਆ। ਇਸ ਕਰਕੇ ਨਸ਼ਾ ਹਰ ਉਸ ਚੀਜ਼ ਦਾ ਮਾੜਾ ਜਿਹੜਾ ਸਾਨੂੰ ਚੰਗੀ ਗੱਲ ਤੋਂ ਮਾੜੀ ਗੱਲ ਵੱਲ ਲੈ ਜਾਵੇ।
ਅੱਗੇ ਨੌਜਵਾਨ ਪੀੜ੍ਹੀ ਨੂੰ ਕੀ ਰਸਤਾ ਦਿਖਾਉਣਾ ਚਾਹੋਗੇ?
ਦੇਖੋ, ਸਾਡਾ ਦੇਸ਼ ਜਿਹੜਾ ਇਸ ਵੇਲੇ ਦੁਨੀਆ ਦਾ ਯੁਵਾ ਦੇਸ਼ ਆ, ਸਭ ਤੋਂ ਵੱਧ ਨੌਜਵਾਨ ਸਾਡੇ ਦੇਸ਼ 'ਚ, ਔਰ ਅੱਜ ਵਿਗਿਆਨਿਕ ਯੁੱਗ 'ਚ ਅਧਿਆਤਮਿਕ, ਸਮਾਜਿਕ, ਰਾਜਨੀਤਿਕ ਔਰ ਨੌਜਵਾਨੀ ਨੂੰ ਮਿਲ ਕੇ ਵਿਅਕਤੀਗਤ, ਪਰਿਵਾਰਕ, ਸਮਾਜਿਕ, ਦੇਸ਼ ਔਰ ਦੁਨੀਆ ਵਿੱਚ ਉੱਠ ਕੇ ਕੰਮ ਕਰਨ ਦੀ ਲੋੜ ਆ। ਤਾਂ ਕਰਕੇ ਜਿੱਥੇ ਅਸੀਂ ਆਪਣੇ ਪੰਜਾਬ ਨੂੰ, ਦੇਸ਼ ਨੂੰ ਤਰੱਕੀਆਂ ਦੇਖਣਾ ਚਾਹੁੰਦੇ ਹਾਂ, ਉੱਥੇ ਜਿਹੜੇ ਦੁਨੀਆ 'ਚ ਵੀ ਬੁਰਾਈਆਂ ਫੈਲੀਆਂ ਵਾ, ਅੱਜ ਦੁਨੀਆ ਭਰ 'ਚ ਵੀ ਤੁਸੀਂ ਜਦੋਂ ਝਾਤ ਮਾਰਦੇ ਆ, ਬਹੁਤ ਸਾਰੇ ਇੱਦਾਂ ਦੇ ਮਸਲੇ ਨਿਕਲ ਰਹੇ ਆ ਜਿਹੜੇ ਇਸ ਕੁਦਰਤ ਲਈ, ਪੂਰੇ ਬ੍ਰਹਿਮੰਡ ਲਈ ਖਤਰਨਾਕ ਹੈ। ਇਸ ਕਰਕੇ ਸਾਂਝੇ ਉਪਰਾਲੇ ਦੀ ਲੋੜ ਆ।
ਧੰਨਵਾਦ ਜੀ। ਮੈਂ ਪੰਜਾਬੀ ਖਬਰ ਤੋਂ ਦਰਸ਼ਨ ਸਿੰਘ ਸੱਪਲ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।